ਪੰਜਾਬ ਦੇ ਵਿੱਚ, ਪੂਰੇ ਉੱਤਰ ਭਾਰਤ ਦੇ ਵਿੱਚ ਹੜ੍ਹਾਂ ਦੀ ਸਥਿਤੀ ਜਿਹੜੀ ਆ, ਬੁਰੀ ਤੋਂ ਵੀ ਬੁਰੀ ਹੋਈ ਪਈ ਆ। ਸਭਰਾ ਮੰਡ ਦੇ ਵਿੱਚ ਖੜ੍ਹੇ ਆ। ਸਭਰਾ ਮੰਡ ਦੇ ਵਿੱਚ ਆਹ ਜਿਹੜਾ ਬੰਨ੍ਹ, ਮੈਂ ਕਹੂੰਗਾ ਪਰਲੇ ਬੰਨੇ ਪਹਿਲਾਂ ਵਿਖਾ ਦੇ ਵੀਰ, ਉਹ ਪਰਲੇ ਬੰਨੇ ਜਿਹੜੇ ਰੁੱਖ ਵਾ, ਇਹ ਪੱਕਾ ਬੰਨ੍ਹ ਵਾ, ਇੱਥੇ ਐਡਵਾਂਸ ਬੰਨ੍ਹ ਕੋਈ ਨਹੀਂ। ਤੇ ਆਹ ਜਿਹੜਾ ਬੈਠੇ ਆ, ਇਹ ਮਰੜੇ ਦੇ ਉੱਤੇ ਬੈਠੇ ਆ। ਇੱਧਰਲੇ ਬੰਨੇ ਵੀਰ ਘਰ ਵਿਖਾ ਦੇ ਆਵੇ, ਆਹ ਘਰ ਸਾਰੇ ਡੁੱਬੇ ਆ ਪੰਜ ਸੱਤ। ਇੱਧਰ ਚੜ੍ਹਦੇ ਨੂੰ ਵਿਖਾ ਦੇ, ਆਹ ਕਿੰਨੇ ਘਰ ਡੁੱਬੇ ਆ। ਆਹ ਜਿਹੜੀਆਂ ਤਰਪਾਲਾਂ ਵਾ, ਇਹ ਪਾਟੀਆਂ ਝੀਟੀਆਂ ਜਿੱਥੋਂ ਕਿਤੇ ਆ ਗਈਆਂ ਉਸ ਟਾਈਮ ਸਾਰਿਆ। ਤੂੜੀ ਅੱਜ ਕਿਸੇ ਮਤਲਬ ਦਾਨੀ ਸੱਜਣ ਨੇ ਲਿਆਂਦੀ ਸੀ, ਉਹ ਇਹਨਾਂ ਪਸ਼ੂਆਂ ਨੂੰ ਪਾਈ ਆ। ਇਹ ਸਾਰਾ ਕੁਝ ਜਿਹੜਾ ਤਰਪਾਲਾਂ ਤਰਪੂਲਾਂ ਕੋਈ ਦੇ ਗਿਆ ਵਾ, ਮਤਲਬ ਉਹ ਬਣਾ ਕੇ ਬੈਠੇ ਆ। ਪਰ ਪ੍ਰਸ਼ਾਸਨ ਨੂੰ, ਐਸਡੀਐਮ ਪੱਟੀ ਔਰ ਪਟਵਾਰੀ ਸਾਹਿਬ ਨੂੰ ਕੱਲ੍ਹ ਦੇ ਫੋਨ ਕਰ ਰਹੇ ਆ। ਐਸਡੀਐਮ ਸਾਹਿਬ, ਅੱਜ ਵੀ ਮੇਰੀ ਗੱਲ ਹੋਈ ਆ ਵੀ ਤੁਸੀਂ ਕੋਈ ਨਾ ਕੋਈ ਮਤਲਬ ਜਿਹੜਾ ਨਾ ਤਰਪਾਲਾਂ ਦਾ ਬੰਦੋਬਸਤ ਕਰੋ। ਇੱਕ ਤਾਂ ਇੱਥੇ ਆ 25-30 ਘਰ ਵਾ, ਇਹਨਾਂ ਨੂੰ ਤਰਪਾਲਾਂ ਦੀ ਵੱਡੀ ਲੋੜ ਵਾ। ਔਰ ਇੱਕ ਜਿਹੜੇ ਲੰਗਰਾਂ ਵਾਲੇ ਬਾਬੇ, ਤਿੰਨ ਸੰਸਥਾਵਾਂ ਉੱਥੇ ਲੱਗੀਆਂ ਵਾ, ਉਹਨਾਂ ਨੂੰ ਵੀ ਦੋ ਦੋ ਤਿੰਨ ਤਿੰਨ ਤਰਪਾਲਾਂ ਦੀ ਲੋੜ ਵਾ, ਕਿਉਂਕਿ ਬਾਰਿਸ਼ ਤੋਂ ਲਗਾਤਾਰ ਹੋ ਰਹੀ ਆ। ਐਸ ਕਰਕੇ ਆ ਵੀ ਮਤਲਬ ਹੋਰ ਕੁਝ ਨਹੀਂ ਪ੍ਰਸ਼ਾਸਨ ਕਰ ਸਕਦਾ, ਕਿਉਂਕਿ ਰਾਸ਼ਨ ਪਾਣੀ ਵੱਲੋਂ ਲੋਕ ਕੋਈ ਨਹੀਂ ਕਸਰ ਛੱਡਣ ਡਏ। ਪੰਜਾਬ ਵਾਲਿਆਂ ਨੇ ਨਾ ਤੂੜੀ ਵੱਲੋਂ ਨਾ ਪੱਠਿਆਂ ਵੱਲੋਂ ਕੋਈ ਕਸਰ ਛੱਡਣੀ ਆ, ਨਾ ਖਾਣ ਪਕਾਉਣ ਵੱਲੋਂ ਕੋਈ ਕਸਰ ਛੱਡਣੀ ਆ। ਪਰ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਸਮਝ ਕੇ ਤਰਪਾਲ ਵੀ ਨਹੀਂ ਇੱਕ ਦੇ ਸਕਦੇ? ਉਹ ਚੰਗੀਆਂ ਤਰਪਾਲਾਂ, ਜਿਹੜੀਆਂ ਨਵੀਆਂ ਤਰਪਾਲਾਂ ਹੋਣ, ਜਿਹੜੀਆਂ ਪੈਂਦੀਆਂ ਵਾ ਆਪਣੇ ਤੇ ਗੋਦਾਮਾਂ ਦੇ ਉੱਤੇ ਕਣਕ ਕੁਣਕ ਢੱਕਦੇ ਆ, ਉਹ ਦੇਣ ਇਹਨਾਂ ਨੂੰ। ਪਤਾ ਨਹੀਂ ਇਹ ਹੜ੍ਹ 20 ਦਿਨ ਚੱਲਣੇ ਆ ਕਿ 30 ਦਿਨ ਚੱਲਣੇ ਆ। ਆਹ ਭੈਣਾਂ ਰਾਤ ਦਿਨ ਇੱਥੇ ਆ। ਇੱਧਰਲੇ ਬੰਨੇ ਪਾਣੀ ਵੇਖ ਲਓ ਕਿੰਨਾ ਵਾ ਤੇ ਇੱਧਰ ਵੇਖ ਲਓ ਕਿੰਨਾ ਵਾ। ਔਰ ਇਹ ਸਾਰੇ ਬੰਨ੍ਹ ਦੀ ਰਾਖੀ ਕਰਦੇ ਆ। ਜੇ ਉਹ ਬੰਨ੍ਹ ਵੱਡਾ ਟੁੱਟਦਾ ਵਾ ਤੇ ਘੱਟ ਤੋਂ ਘੱਟ 12 ਫੁੱਟ ਨੀਵੀਂ ਜਗ੍ਹਾ ਵਾ ਜਿੱਥੇ ਉਹ ਟੁੱਟ ਕੇ ਪੈਣਾ ਵਾ। ਤੇ ਅਗਲੇ ਬੰਨੇ ਹਜ਼ਾਰਾਂ ਦੀ ਆਬਾਦੀ ਆ, ਜਿਹਨੇ ਪੂਰੀ ਤਰ੍ਹਾਂ ਅੱਗੋਂ ਪੱਟੀ ਵਾਲੀ ਰੋਹੀ ਨੇ ਪਾਣੀ ਉਧਰ ਉਛਲ ਪਿਆ ਵਾ, ਬਲੌਕ ਹੋ ਕੇ ਆਬਾਦੀ ਦਾ ਕੋਈ ਵੀ ਨਿਕਲਣ ਵਾਲਾ ਜਿਹੜਾ ਸਥਾਨ ਨਹੀਂ ਰਹਿਣਾ। ਸੋ ਪੰਜਾਬ ਵਾਸੀਓ, ਤੁਹਾਨੂੰ ਸਾਰਿਆਂ ਨੂੰ ਅਪੀਲ ਆ, ਜਿਹੜੀ ਰਾਹਤ ਸਮੱਗਰੀ ਲੈ ਕੇ ਆਉਂਦੇ ਜੇ ਨਾ, ਉਹਨੂੰ ਐਵੇਂ ਨਾ ਸੁੱਟ ਕੇ ਚਲ ਜਿਓ, ਐਵੇਂ ਕਿਸੇ ਚੌਧਰੀ ਦੇ ਹੱਥ 'ਚ ਨਾ ਫੜਾ ਜਿਓ। ਉਹ ਪੀੜਤ ਪਰਿਵਾਰ ਤੱਕ ਸਿੱਧੀ ਆਪ ਪਹੁੰਚਾਇਓ, ਭਾਵੇਂ ਪੱਠੇ ਲਿਆਓ, ਭਾਵੇਂ ਤੂੜੀ ਲਿਆਓ, ਭਾਵੇਂ ਖਾਣਾ ਦਾਣਾ ਲਿਆਓ, ਕਿਉਂਕਿ ਤੁਹਾਂ ਸੇਵਾਵਾਂ ਵੱਲੋਂ ਕੋਈ ਕਸਰ ਨਾ ਛੱਡੀ ਕਿਤੇ ਤੇ ਨਾ ਛੱਡਣੀ ਆ, ਪਰ ਉਹ ਪਹੁੰਚਣ ਜਿਹੜਾ ਲੋੜਵੰਦ ਉਹਦੇ ਕੋਲੇ, ਕਿਉਂਕਿ ਕਈ ਪਤਾ ਲੱਗਾ ਵੀ ਦੂਰੋਂ ਦੂਰੋਂ ਆਣ ਕੇ ਵੀ ਘੜੁੱਕੇ ਡੱਕ ਕੇ, ਛੋਟੇ ਹਾਥੀ ਡੱਕ ਕੇ ਪੰਜ ਪੰਜ ਸੱਤ ਸੱਤ ਜਣੇ ਬਹਿ ਜਾਂਦੇ ਆ ਤੇ ਸ਼ਾਮਾਂ ਨੂੰ ਉਹ ਲੱਦ ਕੇ ਘੜੁੱਕਾ ਛੋਟਾ ਹਾਥੀ ਪਤਾ ਨਹੀਂ 200 ਕਿਲੋਮੀਟਰ ਤੇ ਜਾ ਕੇ ਖੜੋਂਦੇ ਆ ਕਿ 100 ਕਿਲੋਮੀਟਰ ਤੇ ਖੜੋਂਦੇ ਆ। ਸੋ ਇਹੋ ਜਿਹੀਆਂ ਚੀਜ਼ਾਂ, ਤੁਹਾਡੀ ਇੱਕ ਇੱਕ ਚੀਜ਼ ਜਿਹੜੀ ਆ ਉਹ ਪੀੜਤ ਕੋਲੇ ਪਹੁੰਚੂਗੀ ਤੇ ਸੱਚੀ ਮੁੱਚੀ ਉਹ ਮਤਲਬ ਸੇਵਾ ਤੁਹਾਡੀ ਲੇਖੇ ਪੈਣੀ ਆ ਤੇ ਪੀੜਤ ਵੀ ਜਿਹੜੇ ਆ ਉਹ ਵੀ ਆਪਣਾ ਸਮਾਂ ਜਿਹੜਾ ਵਾ ਇਹ ਔਖਾ ਸੌਖਾ ਕੱਢ ਲੈਣਗੇ। ਆਓ ਇਸ ਦੁੱਖ ਦੀ ਘੜੀ ਦੇ ਵਿੱਚ ਸਾਰੇ ਇੱਕ ਹੋ ਕੇ ਨਫ਼ਰਤਾਂ ਨੂੰ ਪਾਸੇ ਕਰਕੇ ਤੇ ਆਪਾਂ ਇਹਦੇ ਚੋਂ ਸੌਖਿਆਂ ਸੁਖਾਲਿਆਂ ਨਿਕਲ ਜਾਂਗੇ। ਕੋਈ ਗੱਲ ਨਹੀਂ, ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਸੀ, ਵਸਦਾ ਹੈ ਤੇ ਵਸਦਾ ਰਹੇਗਾ। ਚੜ੍ਹਦੀ ਕਲਾ ਤੁਹਾਡੀ ਹੋਣੀ ਆ, ਜੋ ਜੋ ਜਿਹੜੇ ਸੇਵਾਵਾਂ ਕਰ ਰਹੇ ਜੇ, ਔਰ ਇਹਨਾਂ ਪਰਿਵਾਰਾਂ ਤੇ ਵੀ ਵਾਹਿਗੁਰੂ ਚੜ੍ਹਦੀ ਕਲਾ ਕਰੇ। ਫਸਲਾਂ ਮਰ ਗਈਆਂ ਵਾ, ਪਰ ਆਪਾਂ ਦਿਲ ਨਹੀਂ ਜੇ ਟੁੱਟਣ ਦੇਣੇ, ਹੌਸਲੇ ਨਾ ਹਾਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ, ਵਾਹਿਗੁਰੂ ਜੀ।